ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਦੇ ਪਕੌੜੇ ਬਣਾਵਾਂਗੇ। ਇਹ ਬਹੁਤ easy ਰੈਸਪੀ ਹੈ। ਇਹ ਪਕੌੜੇ ਬਹੁਤ Tasty ਬਣਦੇ ਨੇ। ਚਲੋ ਜੀ ਵੇਖ ਲੈਂਦੇ ਹਾਂ ਇਹ ਪਕੌੜੇ ਕਿਵੇਂ ਬਣਦੇ ਨੇ। ਇਹ ਪਕੌੜੇ ਬਣਾਉਣ ਦੇ ਲਈ ਮੈਂ ਗੋਭੀ ਨੂੰ ਇਸ ਤਰੀਕੇ ਨਾਲ ਕੱਟ ਲਿਆ ਹੈ। ਆਲੂਆਂ ਨੂੰ ਵੀ ਮੈਂ ਇਸ ਤਰੀਕੇ ਨਾਲ ਛਿੱਲ ਕੇ ਕੱਟ ਕੇ ਧੋ ਲਿਆ ਹੈ। ਜੇਕਰ ਆਪਾਂ ਨੂੰ ਜਲਦੀ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਆਲੂ ਉਬਾਲਾਂਗੇ ਤੇ ਆਲੂ ਜਲਦੀ ਉਬਲ ਜਾਣਗੇ। ਗੋਭੀ ਨੂੰ ਵੀ ਮੈਂ ਕੱਟ ਕੇ ਧੋ ਲਿਆ ਸੀ ਤੇ ਆਲੂਆਂ ਨੂੰ ਇਸ ਤਰੀਕੇ ਨਾਲ ਕੱਟ ਕਰ ਲਿਆ ਹੈ। ਇਸ ਤਰੀਕੇ ਨਾਲ ਆਲੂ ਦੇ ਬਹੁਤ ਹੀ Tasty ਪਕੌੜੇ ਬਣਦੇ ਨੇ। ਗੋਭੀ ਨੂੰ ਵੀ ਮੈਂ ਇਸ ਤਰੀਕੇ ਨਾਲ ਕੱਟ ਲਿਆ ਸੀ। ਹੁਣ ਆਪਾਂ ਗੋਭੀ ਤੇ ਆਲੂਆਂ ਨੂੰ ਉਬਾਲ ਲਵਾਂਗੇ। ਕੁੱਕਰ ਦੇ ਵਿੱਚ ਓਨਾ ਕੁ ਪਾਣੀ ਪਾਵਾਂਗੇ ਜਿੰਨੇ ਕੁ ਪਾਣੀ ਦੇ ਵਿੱਚ ਆਲੂ ਤੇ ਗੋਭੀ ਉਬਲ ਸਕੇ। ਥੋੜ੍ਹਾ ਜਿਹਾ ਨਮਕ ਪਾ ਕੇ ਉਬਾਲ ਲਵਾਂਗੇ ਆਲੂ ਤੇ ਗੋਭੀ ਨੂੰ। ਹੁਣ ਮੈਂ ਆਲੂ ਤੇ ਗੋਭੀ ਨੂੰ ਉਬਾਲ ਲਿਆ ਹੈ। ਆਲੂਆਂ ਨੂੰ ਆਪਾਂ ਇਸੇ ਤਰੀਕੇ ਨਾਲ ਹੀ ਰੱਖ ਲਵਾਂਗੇ ਤੇ ਗੋਭੀ ਨੂੰ ਮੈਸ਼ ਕਰਾਂਗੇ। ਉਸ ਦੇ ਲਈ ਬਾਉਲ ਦੇ ਵਿੱਚ ਗੋਭੀ ਪਾਵਾਂਗੇ। ਗੋਭੀ ਨੂੰ ਮੈਸ਼ ਕਰ ਲਵਾਂਗੇ। ਗੋਭੀ ਨੂੰ ਬਿਲਕੁਲ ਬਰੀਕ ਮੈਸ਼ ਕਰ ਲਵਾਂਗੇ। ਗੋਭੀ ਨੂੰ ਮੈਂ ਪਹਿਲਾਂ ਨਾਲੋਂ ਕਾਫੀ ਮੈਸ਼ ਕਰ ਲਿਆ ਹੈ। ਆਪਾਂ ਇਸ ਨੂੰ ਬਿਲਕੁਲ ਚੰਗੇ ਤਰੀਕੇ ਨਾਲ ਮੈਸ਼ ਕਰ ਲਵਾਂਗੇ ਤਾਂ ਕਿ ਇਹ ਪੂਰੀ ਤਰ੍ਹਾਂ ਮੈਸ਼ ਹੋ ਜਾਵੇ। ਅੱਜ ਆਪਾਂ ਬਹੁਤ ਹੀ ਵੱਖਰੇ ਤਰੀਕੇ ਦੇ ਆਲੂ ਦੇ ਪਕੌੜੇ ਬਣਾਵਾਂਗੇ। ਇਹ ਪਕੌੜੇ ਬਹੁਤ Tasty ਬਣਦੇ ਨੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਹੁਣ ਗੋਭੀ ਚੰਗੀ ਤਰ੍ਹਾਂ ਮੈਸ਼ ਹੋ ਚੁੱਕੀ ਹੈ। ਅਦਰਕ ਲਸਣ ਦਾ ਪੇਸਟ ਪਾਵਾਂਗੇ ਇਸ ਦੇ ਵਿੱਚ। ਪੇਸਟ ਨੂੰ ਮਿਕਸ ਕਰ ਲਵਾਂਗੇ ਗੋਭੀ ਦੇ ਵਿੱਚ। ਹੁਣ ਆਪਾਂ ਇਸ ਦੇ ਵਿੱਚ ਕੁਝ ਸਬਜ਼ੀਆਂ ਪਾਵਾਂਗੇ। ਹਰਾ ਧਨੀਆ ਪਾਵਾਂਗੇ, ਦੋ ਵੱਡੇ ਸਾਈਜ਼ ਦੀਆਂ ਹਰੀਆਂ ਮਿਰਚਾਂ ਪਾਵਾਂਗੇ, ਪਿਆਜ਼ ਪਾਵਾਂਗੇ 3 ਮੀਡੀਅਮ ਸਾਈਜ਼ ਦੇ, ਪਤਲੇ ਤੇ ਲੰਬੇ ਕੱਟੇ ਹੋਏ ਪਿਆਜ਼ ਪਾਵਾਂਗੇ। ਹੁਣ ਮਿਕਸ ਕਰ ਲਵਾਂਗੇ, ਗੋਭੀ ਦੇ ਵਿੱਚ ਮਿਕਸ ਕਰ ਲਵਾਂਗੇ ਪਿਆਜ਼ ਵਗੈਰਾ ਨੂੰ। ਇਸ ਤਰੀਕੇ ਨਾਲ ਬਹੁਤ ਹੀ Tasty ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਜਦੋਂ ਆਪਣੇ ਘਰ ਦੇ ਵਿੱਚ ਮਹਿਮਾਨ ਆ ਜਾਣ ਤਾਂ ਆਪਾਂ ਇਹ ਪਕੌੜੇ ਝਟਪਟ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਬਹੁਤ easy ਰੈਸਪੀ ਹੈ, ਝਟਪਟ ਬਣ ਕੇ ਤਿਆਰ ਹੁੰਦੀ ਹੈ।
ਹੁਣ ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਸਵਾਦ ਅਨੁਸਾਰ ਪਾਵਾਂਗੇ। ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਾਂ ਇਸ ਦੇ ਵਿੱਚ ਹਰੀ ਮਿਰਚ ਵੀ ਪਾਈ ਹੈ। ਅੱਧਾ ਛੋਟਾ ਚਮਚ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਅਨਾਰਦਾਨਾ ਪਾਊਡਰ ਪਾਵਾਂਗੇ। ਇੱਕ ਚਮਚ ਸਾਬਤ ਦਰਦਰਾ ਕੁੱਟਿਆ ਹੋਇਆ ਧਨੀਆ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ ਪਕੌੜਿਆਂ ਦੇ ਵਿੱਚੋਂ। ਹੁਣ ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ।
ਹੁਣ ਆਪਾਂ ਇਸ ਦੇ ਵਿੱਚ ਬੇਸਣ ਪਾਵਾਂਗੇ। ਬੇਸਣ ਆਪਾਂ 4 ਚਮਚ ਪਾਵਾਂਗੇ। ਬੇਸਣ ਆਪਾਂ 4 ਚਮਚ ਪਾਵਾਂਗੇ। 1 ਚਮਚ ਚੌਲਾਂ ਦਾ ਆਟਾ ਪਾਵਾਂਗੇ। ਬੇਸਣ ਤੇ ਚੌਲਾਂ ਦੇ ਆਟੇ ਨੂੰ ਮਿਕਸ ਕਰ ਲਵਾਂਗੇ ਤਾਂ ਕਿ ਇਹ ਗੋਭੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਇੱਥੇ ਮੈਂ ਇੰਨਾ ਕੁ ਪਾਣੀ ਲਿਆ ਹੈ, ਇਸ ਵਿੱਚੋਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਇਸ ਤੋਂ ਪਹਿਲਾਂ ਆਪਾਂ ਥੋੜ੍ਹੀ ਦੇਰ ਹੋਰ ਇਸ ਨੂੰ ਇਸੇ ਤਰੀਕੇ ਨਾਲ ਹੀ ਮਿਕਸ ਕਰ ਲਵਾਂਗੇ ਤਾਂ ਕਿ ਬੇਸਣ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਗੋਭੀ ਦੇ ਵਿੱਚ। ਇਸ ਤਰੀਕੇ ਨਾਲ ਬਹੁਤ ਹੀ Tasty ਪਕੌੜੇ ਬਣ ਕੇ ਤਿਆਰ ਹੋਣਗੇ। ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾਵਾਂਗੇ, ਇਸ ਦੇ ਨਾਲ ਪਕੌੜੇ ਬਹੁਤ ਹੀ ਫੁੱਲੇ ਫੁੱਲੇ ਬਣਨਗੇ। ਹੁਣ ਮਿਕਸ ਕਰ ਲਵਾਂਗੇ ਬੇਕਿੰਗ ਪਾਊਡਰ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਮਿਕਸ ਕਰ ਲਵਾਂਗੇ। ਇਸ ਦਾ ਬੈਟਰ ਨਹੀਂ ਬਣਾਵਾਂਗੇ, ਇਸ ਦਾ ਮਿਕਸਚਰ ਬਣਾ ਲਵਾਂਗੇ।
ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ।
ਹੁਣ ਆਪਾਂ ਇਸ ਨੂੰ ਮਿਕਸ ਕਰ ਲਿਆ ਹੈ। ਇਸ ਦੇ ਵਿੱਚ ਉਬਲੇ ਹੋਏ ਆਲੂ ਪਾਵਾਂਗੇ। ਉਬਲੇ ਹੋਏ ਆਲੂਆਂ ਨੂੰ ਮਿਕਸ ਕਰ ਲਵਾਂਗੇ ਗੋਭੀ ਦੇ ਵਿੱਚ। ਹੱਥ ਦੀ ਮਦਦ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮੈਸ਼ ਨਹੀਂ ਕਰਾਂਗੇ ਆਲੂਆਂ ਨੂੰ, ਮਿਕਸ ਕਰ ਲਵਾਂਗੇ ਗੋਭੀ ਦੇ ਵਿੱਚ। ਇਸ ਦੇ ਨਾਲ ਆਲੂਆਂ ਉੱਪਰ ਗੋਭੀ ਦੀ ਕੋਟਿੰਗ ਹੋ ਜਾਏਗੀ। ਇਹ ਆਲੂ ਦੀ ਬਹੁਤ easy ਰੈਸਪੀ ਹੈ, ਝਟਪਟ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਸ ਤਰੀਕੇ ਨਾਲ ਬਹੁਤ easy ਤੇ Tasty snacks ਬਣਦੇ ਨੇ। ਆਪਾਂ ਇਸ ਨੂੰ ਨਾਸ਼ਤੇ ਜਾਂ ਈਵਨਿੰਗ ਸਨੈਕਸ ਦੇ ਵਿੱਚ ਖਾ ਸਕਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਲੂ ਮੈਸ਼ ਨਾ ਹੋਣ, ਇਸ ਦੇ ਲਈ ਹਲਕੇ ਹੱਥ ਨਾਲ ਮਿਕਸ ਕਰ ਲਵਾਂਗੇ ਆਲੂਆਂ ਨੂੰ। ਇਸ ਤਰੀਕੇ ਨਾਲ ਚੌਲਾਂ ਦੇ ਆਟੇ ਦੀ ਤੇ ਬੇਸਨ ਦੀ ਕੋਟਿੰਗ ਹੋ ਜਾਏਗੀ ਆਲੂਆਂ ਉੱਪਰ। ਸਾਰੇ ਆਲੂਆਂ ਨੂੰ ਇੱਕਸਾਰ ਮਿਕਸ ਕਰ ਲਵਾਂਗੇ ਤੇ ਬਹੁਤ ਹੀ ਵਧੀਆ ਪਕੌੜੇ ਬਣਨਗੇ। ਪਕੌੜੇ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ ਜੀ, ਪਰ ਅੱਜ ਆਪਾਂ ਵੱਖਰੇ ਤਰੀਕੇ ਨਾਲ ਪਕੌੜੇ ਬਣਾਵਾਂਗੇ। ਇਹ ਪਕੌੜੇ ਬਹੁਤ ਹੀ Tasty ਤੇ ਚਟਪਟੇ ਬਣ ਕੇ ਤਿਆਰ ਹੋਣਗੇ। ਇਹ ਬਹੁਤ easy ਰੈਸਪੀ ਹੈ ਜੀ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਸ ਤਰੀਕੇ ਦੇ ਪਕੌੜਿਆਂ ਨੂੰ ਬਣਾ ਕੇ ਖਾ ਸਕਦੇ ਹਾਂ। ਹੁਣ ਇਹ ਮਿਕਸ ਹੋ ਕੇ ਤਿਆਰ ਹੈ। ਆਪਾਂ ਇਸ ਤਰੀਕੇ ਨਾਲ ਇਸ ਦੇ ਪਕੌੜੇ ਬਣਾ ਲਵਾਂਗੇ।
ਮਿਕਸਚਰ ਨੂੰ ਤੇਲ ਦੇ ਵਿੱਚ ਪਾਵਾਂਗੇ। ਇਹ ਪਕੌੜਿਆਂ ਨੂੰ ਆਪਾਂ ਸਰ੍ਹੋਂ ਦੇ ਤੇਲ ਵਿੱਚ ਬਣਾਵਾਂਗੇ। ਮੈਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ। ਇਸ ਦੇ ਵਿੱਚ ਪਕੌੜਿਆਂ ਵਾਲਾ ਮਿਕਸਚਰ ਪਾਵਾਂਗੇ। ਮਿਕਸਚਰ ਨੂੰ ਆਪਾਂ ਹੱਥ ਨਾਲ ਪਾਉਣਾ ਹੋਵੇ ਤਾਂ ਹੱਥ ਨਾਲ ਵੀ ਪਾ ਸਕਦੇ ਹਾਂ ਤੇਲ ਦੇ ਵਿੱਚ। ਇਹ ਪਕੌੜੇ ਬਹੁਤ ਹੀ ਨਰਮ ਬਣ ਕੇ ਤਿਆਰ ਹੋਣਗੇ। ਇਹ ਪਕੌੜੇ ਬਾਹਰੋਂ ਕ੍ਰਿਸਪੀ ਹੋਣਗੇ, ਅੰਦਰੋਂ ਸੌਫਟ ਹੋਣਗੇ। ਵਾਰੀ-ਵਾਰੀ ਕਰਕੇ ਸਾਰਾ ਪਕੌੜਿਆਂ ਵਾਲਾ ਮਿਕਸਚਰ ਪਾਵਾਂਗੇ ਤੇਲ ਦੇ ਵਿੱਚ। ਇੱਕ ਵਾਰ ਵਿੱਚ ਜਿੰਨੇ ਕੁ ਪਕੌੜੇ ਬਣਾਉਣੇ ਹੋਣ, ਆਪਾਂ ਉਨੇ ਕੁ ਪਕੌੜਿਆਂ ਦਾ ਮਿਕਸਚਰ ਪਾਵਾਂਗੇ ਤੇਲ ਦੇ ਵਿੱਚ। ਇਸ ਤਰੀਕੇ ਨਾਲ ਪਕੌੜਿਆਂ ਦੇ ਵਿੱਚੋਂ ਗੋਭੀ ਵਾਲੇ ਪਕੌੜਿਆਂ ਦਾ ਤੇ ਆਲੂ ਵਾਲੇ ਪਕੌੜਿਆਂ ਦਾ ਟੇਸਟ ਆਏਗਾ। ਗੋਲਡਨ ਬਰਾਊਨ ਹੋਣ ਤੱਕ ਪਕੌੜਿਆਂ ਨੂੰ ਫਰਾਈ ਕਰ ਲਵਾਂਗੇ। ਸਾਈਡਸ ਚੇਂਜ ਕਰਕੇ ਪਕੌੜਿਆਂ ਨੂੰ ਫਰਾਈ ਕਰ ਲਵਾਂਗੇ। ਇਹ ਪਕੌੜੇ ਬਹੁਤ ਜਲਦੀ ਫਰਾਈ ਹੋ ਜਾਂਦੇ ਨੇ। ਗੋਲਡਨ ਬਰਾਊਨ ਹੋਣ ਤੱਕ ਪਕੌੜਿਆਂ ਨੂੰ ਫਰਾਈ ਕਰ ਲਵਾਂਗੇ। ਵੈਸੇ ਤਾਂ ਪਕੌੜੇ ਗੋਲਡਨ ਬਰਾਊਨ ਹੋ ਚੁੱਕੇ ਨੇ, ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਫਰਾਈ ਕਰ ਲਵਾਂਗੇ। ਇਸ ਤਰੀਕੇ ਨਾਲ ਪਕੌੜੇ ਬਹੁਤ ਹੀ ਕ੍ਰਿਸਪੀ ਬਣਦੇ ਨੇ। ਹੁਣ ਪਕੌੜਿਆਂ ਨੂੰ ਛੰਨੀ ਦੀ ਮਦਦ ਦੇ ਨਾਲ ਪਲੇਟ ਵਿੱਚ ਕੱਢ ਲਵਾਂਗੇ। ਪਲੇਟ ਦੇ ਵਿੱਚ ਸਰਵ ਕਰ ਲਵਾਂਗੇ ਪਕੌੜਿਆਂ ਨੂੰ। ਹੁਣ ਮੈਂ ਇਸੇ ਤਰੀਕੇ ਨਾਲ ਹੀ ਦੂਸਰੇ ਪਕੌੜਿਆਂ ਨੂੰ ਵੀ ਫਰਾਈ ਕਰ ਲਵਾਂਗੀ। ਗਰਮ ਗਰਮ ਚਾਹ ਦੇ ਨਾਲ ਜਾਂ ਸੌਸ ਦੇ ਨਾਲ ਇਹ ਪਕੌੜੇ ਬਹੁਤ Tasty ਲੱਗਣਗੇ। ਇਹ ਪਕੌੜੇ ਬਹੁਤ ਹੀ ਕ੍ਰਿਸਪੀ ਤੇ ਕਰਾਰੇ ਬਣਦੇ ਨੇ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਹਨਾਂ ਪਕੌੜਿਆਂ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਪਕੌੜਿਆਂ ਵਿੱਚੋਂ ਗੋਭੀ ਵਾਲੇ ਪਕੌੜਿਆਂ ਦਾ ਵੀ ਟੇਸਟ ਆਏਗਾ, ਕਿਉਂਕਿ ਆਪਾਂ ਇਸ ਦੇ ਵਿੱਚ ਗੋਭੀ ਦੀ ਕੋਟਿੰਗ ਕੀਤੀ ਹੈ। ਇਹ ਆਲੂ ਤੇ ਗੋਭੀ ਵਾਲੇ ਮਿਕਸ ਪਕੌੜੇ ਨੇ। ਸਾਈਡਸ ਚੇਂਜ ਕਰਕੇ ਪਕੌੜਿਆਂ ਨੂੰ ਫਰਾਈ ਕਰ ਲਵਾਂਗੇ।
ਇਸ ਤਰੀਕੇ ਨਾਲ ਆਪਾਂ ਝਟਪਟ ਬਹੁਤ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲਵਾਂਗੇ, ਜੋ ਕਿ ਖਾਣ ਵਿੱਚ ਬਹੁਤ Tasty ਵੀ ਹੋਣਗੇ ਤੇ ਇਹ ਬਣਾਉਣੇ ਬਹੁਤ ਆਸਾਨ ਵੀ ਨੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ ਤਰੀਕੇ ਦੀਆਂ ਨਵੀਆਂ ਨਵੀਆਂ ਰੈਸਪੀਜ਼ ਸਿੱਖਣ ਦੇ ਲਈ ਜਾਂ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਕੌੜਿਆਂ ਨੂੰ ਥੋੜ੍ਹਾ ਜਿਹਾ ਹੋਰ ਫਰਾਈ ਕਰ ਲਵਾਂਗੇ। ਵੈਸੇ ਤਾਂ ਇਹ ਫਰਾਈ ਹੋ ਕੇ ਤਿਆਰ ਨੇ। ਹੁਣ ਪਕੌੜੇ ਫਰਾਈ ਹੋ ਚੁੱਕੇ ਨੇ। ਪਕੌੜਿਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਸਾਰੇ ਪਕੌੜਿਆਂ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਪਕੌੜਿਆਂ ਨੂੰ ਫਰਾਈ ਕਰ ਲਵਾਂਗੀ। ਹੁਣ ਮੈਂ ਸਾਰੇ ਪਕੌੜਿਆਂ ਨੂੰ ਫਰਾਈ ਕਰ ਲਿਆ ਹੈ। ਪਕੌੜਿਆਂ ਨੂੰ ਪਲੇਟ ਦੇ ਵਿੱਚ ਸੈੱਟ ਕਰ ਲਵਾਂਗੇ। ਮੈਂ ਕਾਫੀ ਸਾਰੇ ਪਕੌੜਿਆਂ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਪਕੌੜਿਆਂ ਉੱਪਰ ਚਾਟ ਮਸਾਲਾ ਪਾਵਾਂਗੇ। ਇਸ ਦੇ ਨਾਲ ਹੀ ਪਕੌੜੇ ਹੋਰ ਵੀ Tasty ਲੱਗਣਗੇ। ਟੋਮੈਟੋ ਸੌਸ ਦੇ ਨਾਲ ਸਰਵ ਕਰਾਂਗੇ ਪਕੌੜਿਆਂ ਨੂੰ। ਹੁਣ ਇਸ ਤਰੀਕੇ ਦੇ ਆਪਣੇ Tasty ਜਿਹੇ ਪਕੌੜੇ ਬਣ ਕੇ ਤਿਆਰ ਨੇ। ਇਹ ਬਹੁਤ easy Recipe ਹੈ। ਇਹ ਬਹੁਤ easy Recipe ਹੈ। ਇਸ ਤਰੀਕੇ ਨਾਲ ਬਹੁਤ ਹੀ Tasty ਪਕੌੜੇ ਬਣਦੇ ਨੇ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਸ ਤਰੀਕੇ ਦੇ ਪਕੌੜਿਆਂ ਨੂੰ ਬਣਾ ਕੇ ਖਾ ਸਕਦੇ ਹਾਂ। ਗਰਮ ਗਰਮ ਪਕੌੜਿਆਂ ਨੂੰ ਸੌਸ ਦੇ ਨਾਲ ਸਰਵ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।